ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਦੋਸਤੋ, ਕਰਦੇ ਹਾਂ ਗੱਲਾਂ ਬਾਤਾਂ। ਕੱਲ ਜਾਣੀ ਕਿ ਦੋ ਅਪ੍ਰੈਲ ਨੂੰ ਲਾਤਾ ਟੈਰਿਫ ਤੇ ਉਹਦੀ ਵੀ ਆਪਾਂ ਲਿਸਟ ਪਾਈ ਸੀ ਕਿਹੜੇ ਕਿਹੜੇ ਦੇਸ਼ਾਂ ਤੇ ਕਿੰਨੇ ਕਿੰਨੇ ਪਰਸੈਂਟ ਲਾਇਆ। ਹੁਣ ਗੱਲ ਕਰਦੇ ਹਾਂ ਪੰਜਾਬ ਤੇ ਅਮਰੀਕਾ 'ਚ ਕੀ ਫਰਕ ਆ, ਹਨਾ। ਹੁਣ ਤੁਸੀਂ ਐਂ ਦੇਖੋ ਵੀ ਅਮਰੀਕਾ ਵਾਲੇ ਕਹਿੰਦੇ ਵੀ ਸਾਡੇ ਤੇ ਤੁਸੀਂ ਟੈਰਿਫ ਲਾਉਂਦੇ ਹੋ ਤਾਂ ਅਸੀਂ ਆਪਦੇ ਦੇਸ਼ ਬਾਰੇ ਕਿਉਂ ਨਾ ਸੋਚੀਏ, ਅਸੀਂ ਵੀ ਲਾਵਾਂਗੇ। ਹੁਣ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਤੇ ਟੈਰਿਫ ਲੱਗਦਾ ਸੀ ਜਿਹੜੀਆਂ ਅਮਰੀਕਾ ਤੋਂ ਜਾਂਦੀਆਂ ਸੀ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਸੀ ਜਿਨ੍ਹਾਂ ਤੇ ਸੱਤ ਸੌ ਪਰਸੈਂਟ ਤੱਕ ਟੈਰਿਫ ਲੱਗਦਾ ਸੀ, ਮਤਲਬ ਸੌ ਰੁਪਏ ਦੀ ਚੀਜ਼ ਆ ਉਹ ਅੱਠ ਸੌ ਦੀ ਮਿਲਦੀ ਸੀਗੀ। ਤੇ ਬਹੁਤ ਸਾਰੀਆਂ ਚੀਜ਼ਾਂ ਤੇ ਹੈਗਾ ਸੀਗਾ ਪੰਜਾਹ ਪਰਸੈਂਟ, ਬਹੁਤ ਸਾਰੀਆਂ ਚੀਜ਼ਾਂ ਤੇ ਹੈਗਾ ਸੀ ਸੌ ਪਰਸੈਂਟ, ਯਾਨੀ ਕਿ ਸੌ ਵਾਲੀ ਡੇਢ ਸੌ, ਦੋ ਸੌ ਦੀ ਮਿਲਦੀ ਸੀ ਤੇ ਸੌ ਵਾਲੀ ਡੇਢ ਸੌ ਦੀ ਵੀ ਮਿਲਦੀ ਸੀ। ਇਸ ਤਰ੍ਹਾਂ ਦਾ ਹਿਸਾਬ ਕਿਤਾਬ ਸੀ। ਅਮਰੀਕਾ ਵਾਲਿਆਂ ਨੇ ਵੀ ਲਾਤਾ। ਹੁਣ ਇਹਦਾ ਆਪਾਂ ਗੱਲ ਪੰਜਾਬ ਤੇ ਅਮਰੀਕਾ ਦੀ ਐਂ ਕਰਦੇ ਹਾਂ ਵੀ ਜਿਵੇਂ ਅਮਰੀਕਾ ਵਾਲੇ ਆਪਦੇ ਦੇਸ਼ ਨੂੰ ਪਹਿਲ ਦਿੰਦੇ ਆ ਵੀ ਸਾਡਾ ਦੇਸ਼ ਪਹਿਲਾਂ ਬਾਕੀ ਬਾਅਦ ਚ, ਹੋਣਾ ਵੀ ਐਂ ਚਾਹੀਦਾ। ਹੁਣ ਪੰਜਾਬ ਦੇ ਵਿੱਚ ਹਰਿਆਣੇ ਦੀ ਗੱਡੀ ਆਵੇ, ਪੰਜਾਬ ਦੇ ਵਿੱਚ ਹਿਮਾਚਲ ਦੀ ਗੱਡੀ ਆਵੇ, ਆਪਾਂ ਕੋਈ ਉਹਨਾਂ ਤੋਂ ਪਰਚੀ ਨਹੀਂ ਲੈਂਦੇ, ਕੋਈ ਪੈਸਾ ਨਹੀਂ ਲੈਂਦੇ। ਪੰਜਾਬ ਦੇ ਵਿੱਚ ਕੋਈ ਆ ਕੇ ਜ਼ਮੀਨ ਖਰੀਦ ਲੇ, ਕੋਈ ਰੋਕ ਨਹੀਂ ਹੈਗੀ। ਉੱਥੇ ਜੇ ਆਪਾਂ ਹਰਿਆਣੇ 'ਚ ਜਾਈਏ ਉੱਥੇ ਵੀ ਪਰਚੀ ਲੈਂਦੇ ਆਪਾਂ ਤੋਂ, ਜੇ ਆਪਾਂ ਹਿਮਾਚਲ 'ਚ ਵੜੀਏ ਉਹ ਵੀ ਪਰਚੀ ਲੈਂਦੇ ਆਪਾਂ ਤੋਂ, ਪੈਸੇ ਲੈ ਕੇ ਆਪਦੇ ਸੂਬੇ 'ਚ ਵੜਨ ਦਿੰਦੇ ਆ। ਤੇ ਜ਼ਮੀਨ ਜਾਇਦਾਦ ਤਾਂ ਖਰੀਦ ਹੀ ਨਹੀਂ ਸਕਦੇ ਆਪਾਂ ਉੱਥੇ। ਸੋ ਜਾਣੀ ਜਿਵੇਂ ਹੁਣ ਤਾਂ ਨੌਕਰੀਆਂ ਵੀ ਲਗਭਗ ਪੰਜਾਬ ਦੀਆਂ ਹਰਿਆਣੇ ਵਾਲਿਆਂ ਨੂੰ ਹੀ ਮਿਲ ਜਾਂਦੀਆਂ ਨੇ। ਆ ਹੁਣ ਪਿੱਛੇ ਬਿਜਲੀ ਬੋਰਡ ਦੀ ਭਰਤੀ ਸੀ, ਉਹਦੇ ਵਿੱਚੋਂ ਦੋ ਸੌ ਕੁਛ ਦੇ ਵਿੱਚੋਂ ਇੱਕ ਸੌ ਸੱਤਰ ਉਹ ਹਰਿਆਣੇ ਵਾਲੇ ਲੈ ਗਏ। ਪੰਜਾਬ ਪੁਲਿਸ ਦੇ ਵਿੱਚ ਵੀ। ਤੇ ਆਪਣੇ ਲੋਕਾਂ ਬਾਰੇ ਨਹੀਂ ਸੋਚਦੇ ਆਪਣੇ ਲੀਡਰ, ਪਰ ਇਹ ਆਪਣੇ ਦੇਸ਼ ਬਾਰੇ ਪਹਿਲਾਂ ਸੋਚਦੇ ਆ। ਹਾਲਾਂਕਿ ਇਹਦੇ ਨਾਲ ਥੋੜ੍ਹਾ ਜਿਹਾ ਲੋਕ ਤੰਗ ਹੋਣਗੇ, ਟੈਕਸ ਲਾਏ ਨੇ ਜਿਹੜੇ, ਚੀਜ਼ਾਂ ਮਹਿੰਗੀਆਂ ਹੋਣਗੀਆਂ, ਪਰ ਲੋਕ ਬਾਹਰਲੀਆਂ ਚੀਜ਼ਾਂ ਖਰੀਦਣੋਂ ਵੀ ਹਟ ਜਾਣਗੇ, ਹਨਾ, ਆਪਣੀਆਂ ਚੀਜ਼ਾਂ ਖਰੀਦਣਗੇ। ਜਦੋਂ ਆਪਣੇ ਇੱਥੋਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਖਰੀਦਣਗੇ ਤਾਂ ਦੇਸ਼ ਦਾ ਪੈਸਾ ਦੇਸ਼ 'ਚ ਰਹੂਗਾ, ਨੌਕਰੀਆਂ ਵੀ ਵਧਣਗੀਆਂ। ਇੱਕ ਵਾਰੀ ਜਾਣੀ ਨੁਕਸਾਨ ਵੀ ਹੋਊਗਾ, ਪਰ ਉਹਦੇ ਮੰਨ ਲਓ ਵੀ ਲੰਬੇ ਟਾਈਮ ਵਾਸਤੇ ਫਾਇਦੇ ਹੋਣਗੇ। ਗੱਲ ਐਂ ਕਰਦੇ ਆ ਵੀ ਇਹ ਫਰਕ ਹੈ ਇਹਨਾਂ ਦੇਸ਼ਾਂ 'ਚ। ਐਵੇਂ ਨਹੀਂ ਆਪਾਂ ਇੱਧਰ ਨੂੰ ਭੱਜਦੇ ਹੈਗੇ, ਐਵੇਂ ਨਹੀਂ ਪੰਜਾਬੀ ਇੱਥੇ ਆਉਂਦੇ ਹੈਗੇ। ਸੋ ਠੀਕ ਆ ਜੀ, ਕਰ ਦਿਓ ਸ਼ੇਅਰ ਗੱਲਬਾਤ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।